ਓਏ ਵਧਾਈਆਂ ਤੈਨੂੰ, ਤੇਰੇ ਬਾਈ ਨੇ ਗੱਡੀ ਲੈ ਲਈ।
ਉਹ ਵਧਾਈਆਂ ਤਾਂ ਠੀਕ ਆ, 4 ਸਾਲ ਹੋ ਗਏ ਮੈਨੂੰ ਮਿੰਨਤਾਂ ਕੱਢੀ ਤੈਨੂੰ, ਮੇਰੇ ਪੈਸੇ ਵੀ ਦੇ ਦੇ, ਗੱਡੀ ਵੀ ਲੈ ਆਈ ਆ।
ਉਹ ਤੇਰੇ ਪੈਸੇ ਤਾਂ ਖੇਤ ਪਏ ਆ, ਖਰੇ ਆ ਯਾਰ, ਡਰੀ ਕਾਹਤੋਂ ਜਾਨਾ?
ਤੇ ਫਿਰ ਦੇ ਵੀ।
ਉਹ ਐਂ ਕਰ, ਆਹ ਗੱਡੀ ਦੀ ਨਾ ਨਾਲੇ ਤਾਂ ਤੂੰ ਟਰਾਈ ਲੈ, ਇਹ ਤਾਂ ਐਂ ਲੱਗਦਾ ਜਿਵੇਂ ਪਾਣੀ ਤੇ ਚੱਲਦੀ ਹੁੰਦੀ ਆ। ਆ ਜਾ, ਖੇਤ ਲੈ ਕੇ ਚੱਲਾਂ ਤੈਨੂੰ।
ਚੱਲ ਫਿਰ।
ਉਹ ਰੋਕ, ਰੋਕ, ਰੋਕ।
ਅੱਛਾ, ਮੋਟਰ ਤੇ ਰੱਖੀ ਬੈਠਾ।
ਉਹ ਨਹੀਂ ਨਹੀਂ, ਮੋਟਰ ਤੇ ਕਾਹਨੂੰ, ਆਹ ਵੇ ਲੱਗੇ ਪਏ ਯਾਰ, 15 ਦਿਨਾਂ ਨੂੰ ਇਹ ਪੱਕ ਜਾਣਾ, ਤੇਰੇ ਪੈਸੇ ਦੇ ਦੇਣੇ ਆ ਮੈਂ।
ਠੀਕ ਆ, ਕਿੰਨੇ ਕੁ ਕਿੱਲੇ ਆ ਵਾਹਣ ਦੇ ਓਏ?
ਵਾਹਣ ਦੇ ਯਾਰ 2 ਕੁ ਕਿੱਲੇ ਹੀ ਆ।
ਚੱਲ ਵਧੀਆ, ਫੇਰ ਤਾਂ ਮੈਨੂੰ ਵੇਚ ਕੇ ਦੇ ਹੀ ਦੇਂਗਾ ਤੂੰ। ਤੇ ਗੱਡੀ ਕਿੰਨੇ ਕੁ ਦੀ ਪੈ ਗਈ ਓਏ?
ਗੱਡੀ ਯਾਰ ਤੂੰ ਮੰਨ ਲਾ ਆਪਾਂ ਨੂੰ 5.5 ਲੱਖ ਦੀ ਪੈ ਗਈ।
ਨਗਦਾਂ ਦੀ ਲਿਆਇਆ ਹੋਏਗਾ?
ਨਹੀਂ, ਨਗਦਾਂ ਦੀ ਕਾਹਨੂੰ, ਮੈਂ ਕਿਹਾ ਕਿਸ਼ਤਾਂ ਲਾਈ ਚੱਲਾਂਗੇ, ਕਿਸ਼ਤਾਂ ਤੇ ਲਿਆਂਦੀ ਐ।
ਉਹ 2 ਕਿੱਲੇ ਤਾਂ ਝੋਨੇ ਦੇ ਆ, ਇਹਨੂੰ ਵੇਚ ਕੇ ਤਾਂ ਇਹਦੀ ਕਿਸ਼ਤ ਹੀ ਜਾਇਆ ਕਰੂ, ਮੈਨੂੰ ਤਾਂ ਤੂੰ ਦਈ ਖੜਾ ਢਾਵੇਂ। ਦਿਨ ਦਿੱਤੇ ਤੈਨੂੰ 15, ਜਾਂ ਤਾਂ ਬੰਦੇ ਦਾ ਪੁੱਤ ਬਣ ਕੇ ਮੇਰੇ ਪੈਸੇ ਦੇ ਦੀਂ, ਨਹੀਂ ਮੇਰੇ ਨਾਲ ਕਿੱਲਾ ਵਾਹਣ ਦਾ ਲਿਖਾ ਦੀਂ, ਵਰਨਾ ਛੱਡ ਮੇਰੇ ਕੰਨੋਂ ਫੋਰਚੂਨਰ ਲਿਆ ਕੇ ਉਹਦੀਆਂ ਕਿਸ਼ਤਾਂ ਭਰੀ ਜਾਈਂ।